ਲੋ ਵੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਰਾਤੀ ਆਪਾਂ ਪਹੁੰਚ ਗਏ ਹਾਂ। ਅੱਜ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਯਾਤਰਾ ਦਾ ਆਪਣਾ ਪਹਿਲਾ ਦਿਨ ਆ। ਵੀਰਾਂ ਨੂੰ ਸੱਤ ਅੱਠ ਦਿਨ ਹੋ ਗਏ ਆ ਤੇ ਆਪਾਂ ਤਿਆਰ ਨਾਲ ਚੱਲੇ ਹਾਂ। ਤੁਹਾਨੂੰ ਓਏ
ਸੱਤ ਅੱਠ ਦਿਨ ਹੋ ਗਏ।
ਮੈਂ ਨਜ਼ਾਰੇ ਪੂਰੇ
ਹਲੇ ਸੁੱਤੇ ਆ।
ਸੁੱਤੇ ਅਜੇ ਵੀਰ ਉੱਠੇ ਨਹੀਂ ਆ ਤੇ ਪ੍ਰਦੀਪ ਹੁਣੀ ਪਰਨਾ ਬੰਨਣ ਡਏ ਆ। ਚਾਚਾ ਸਤਿ ਸ੍ਰੀ ਅਕਾਲ। ਚਾਚਾ ਸਤਿ ਸ੍ਰੀ ਅਕਾਲ। ਕੀ ਹਾਲ ਆ? ਤੇਰਾ ਭਲਾ ਏ। ਚਿੱਟਾ ਹੋਲੇ ਮਹੱਲੇ ਵਾਲੇ ਦੇ ਨਾ ਭਾਈ ਯਾਰ।
ਆਪਾਂ ਰੈਡੀ
ਪੂਰੇ। ਦੂਜਾ ਵਲੌਗਰ ਰੈਡੀ ਹੋ ਗਿਆ ਅੱਜ। ਰਗੜੇ ਰੂਸ਼ਨ ਹੋਣਾ ਨਹਾਉਣਾ ਜੇ।
ਔਰ ਦਸਵੀਂ
ਮਾਂ ਵੀਰ ਆਪਾਂ ਚੱਲੀਏ ਨਹਾਉਣ ਓਏ। ਜੱਸੀ ਨੇ ਇਹਦਾ ਬੁਰਸ਼ ਤੋੜਤਾ ਈ। ਜੱਸੀ ਨੇ ਬੁਰਸ਼ ਤੋੜਤਾ ਇਹਦਾ ਵੀਰ ਦਾ।
ਆ ਟੀ-ਸ਼ਰਟ ਦਾ ਕੀ ਹਾਲ ਕੀਤਾ ਈ?
ਕਿਤੇ ਇਹ ਇੱਥੋਂ ਤੌਲੀਆ ਗਿੱਲਾ ਹੈ।
ਉਹ ਤੌਲੀਆ ਗਿੱਲਾ ਨਾ ਰੱਖ। ਲਓ ਵੀ ਮਿੱਤਰੋ, ਮੈਂ ਤਾਂ ਮਾਂ ਵੀ ਨੇ ਬੰਨ ਲਿਆ ਪਰਨਾ। ਹੁਣ ਪਰਨਾ ਬੰਨ ਤੋਂ ਆਪਾਂ ਕਿੱਥੇ ਜਾਣਾ ਹੈ?
ਪ੍ਰਸ਼ਾਦਾ ਛਕਣ। ਪ੍ਰਸ਼ਾਦਾ ਛਕ ਕੇ ਫਿਰ ਆਪਾਂ ਜਾਣਾ ਹੈ ਬਾਬਾ ਫਾਰਮ ਵਾਲਿਆਂ ਕੋਲ।
ਸ਼੍ਰੀ ਕੇਸਗੜ੍ਹ ਸਾਹਿਬ। ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਦੇ ਆ। ਮੱਥਾ ਟੇਕ ਕੇ ਤੇ ਫਿਰ ਆਪਾਂ ਬਾਬਾ ਫਾਰਮ ਵਾਲਿਆਂ ਕੋਲ ਜਾਵਾਂ।
ਤੇ ਆਇਓ ਫਿਰ ਤੁਹਾਨੂੰ ਵਿਖਾਉਂਦੇ ਟਰੈਕਟਰ।
ਲੋਬੀ ਮਿੱਤਰੋ, ਕਰਨ ਹੋਣੀ ਫੋਟੋ ਸ਼ੂਟ ਕਰ ਰਹੇ ਨੇ। ਕਾਲਾ ਜੱਟ, ਗੋਰਾ, ਪ੍ਰਦੀਪ, ਰਾਣੇ ਹੋਣੀ ਸਾਰੇ ਇਧਰ, ਮਹਾਂਵੀਰ ਹੋਣੀ, ਜਸਕਰਨ ਹੋਣੀ ਵੀ ਸਾਰੇ ਫੋਟੋ ਸ਼ੂਟ ਕਰ ਰਹੇ ਨੇ। ਵਾਹ ਜੀ ਵਾਹ। ਤੂੰ ਨਹੀਂ ਕਰਾਉਣੀ ਫੋਟੋ? ਹਾਂ,
ਚਵਲਾ ਲੱਭ ਗਿਆ ਵਾ।
ਚਪਲਾਂ ਮੇਰੀਆਂ ਵੀ ਚੁੱਕੀਆਂ ਗਈਆਂ ਸਵੇਰ ਦੀਆਂ, ਕੋਈ ਨਹੀਂ ਨਵੀਆਂ ਲੈਨੇ। ਲਓ ਜੀ, ਆ ਗਿਆ ਵਾ ਮੱਥਾ ਟੇਕਣ ਗੁਰੂ ਘਰ। ਮੱਥਾ ਟੇਕ ਕੇ ਤੇ ਪ੍ਰਸ਼ਾਦਾ ਪਾਣੀ ਛਕਦੇ ਆ ਤਾਂ ਫਿਰ ਜਾਂਦੇ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ। ਮਿੱਤਰੋ, ਆਪਾਂ ਜਾਣਾ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ। ਰਾਏ ਵੀਰਾਂ ਨੇ ਟੈਡੀ ਬੀਅਰ ਪਾਏ ਟਰੈਕਟਰਾਂ ਦੇ ਤੇ ਆਪਣੇ ਨਾਲ ਬੋਲੀ ਸਾਹਿਬ ਲੱਗਿਆ ਛੇਤੀ ਕਿਤੇ ਕੋਈ ਵੇਂਦਾ ਨਹੀਂ ਇਹਨੂੰ। ਡਬਲ ਟਾਇਰ ਪਾਏ ਵੀਰ ਨੇ। ਹਾਂ, ਪੂਰੀਆਂ ਗੱਲਾਂ ਬਾਤਾਂ ਬਣਾਈਆਂ ਤੇ ਰਸ਼ੀਅਨ ਟੈਂਕ ਵਾਲੇ ਵੀਰ। ਆ ਤੇ ਆ ਤੇ ਪੂਰੀ ਮੋਟੂ ਮੋਟੂ ਨਜ਼ਾਰੇ ਆ।
ਤੇ ਆਪਣੇ ਭਰਾ ਵੀ ਹੋਣੇ ਆ ਬਾਬਾ ਫਾਰਮ ਵਾਲੇ, ਆਪਣੇ ਲਾਗੋਂ ਵੀਰ ਪੱਟੀ ਹੋਈਆਂ, ਉਹ ਵੀ ਹੋਣੇ ਇੱਥੇ ਹੀ। ਆ ਅਗਲੇ ਪਾਸੇ ਲਾਇਆ ਉਹਨਾਂ ਨੇ। ਕਿੱਥੇ ਆਪਣੇ ਬੇਲੀ ਆਪਣੇ ਬਾਬਾ ਫਾਰਮ ਵਾਲੇ?
ਆਹ ਆ ਗਿਆ, ਆਹ ਆ ਗਿਆ। ਨਹੀਂ,
ਆਏ ਬਾਬਾ ਫਾਰਮ ਕਿੱਥੇ ਆ? ਆ ਵੇ ਆ ਖਲੋਤੇ ਦੂਜੇ ਤਿੰਨੇ ਟਰੈਕਟਰ ਖਲੋਤੇ ਉਹਨਾਂ ਦੇ, ਚਵੇਂ ਖਿਲਾਰੇ ਉਹਨਾਂ ਨੇ ਆਪਦੇ। ਬਾਬਾ ਫਾਰਮ ਵਾਲੇ ਹੋਈ ਪਈ ਆ ਤੇ। ਲਓ ਵੀ ਮਿੱਤਰੋ, ਆ ਗਿਆ ਆਪਾਂ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣ। ਹੁਣ ਆਪਾਂ ਲੱਗਦੇ ਲਾਈਨ 'ਚ। ਲਓ ਵੀ ਮਿੱਤਰੋ, ਆਪਾਂ ਲਾਈਨ 'ਚ ਲੱਗੇ ਹਾਂ। ਆਪਾਂ ਦਰਬਾਰ ਤੇ ਉਤੇ ਪਾਸੇ ਐਂਟਰ ਹੋ ਗਏ ਹਾਂ, ਦਰਬਾਰ ਦੇ ਉਤਲੇ ਪਾਸੇ ਐਂਟਰ ਹੋ ਗਏ ਹਾਂ ਤੇ ਹੁਣ ਆਪਾਂ ਮੱਥਾ ਟੇਕਦੇ ਹਾਂ। ਮੱਥਾ ਟੇਕ ਕੇ ਤੇ ਤੁਹਾਨੂੰ ਬਾਹਰ ਮਿਲਦੇ ਹਾਂ। ਲਓ ਵੀ ਮਿੱਤਰੋ, ਆਪਾਂ ਆ ਕੇ ਮੱਥਾ ਟੇਕ ਕੇ ਬਾਹਰ ਤੇ ਬਾਹਰ ਦਾ ਵਿਊ ਚੈੱਕ ਕਰੋ।
ਰੰਗ ਲਾਵਾ ਹੱਥ ਲਾਲ ਨੇ ਹੋਲੀ ਕੀ
ਹੁਣ ਆਪਾਂ ਨੂੰ ਮਹਾਂਵੀਰ ਸਿੰਘ ਡੀਕਣ ਦਿਆ ਤੇ ਮਹਾਂਵੀਰ ਕੋਲ ਜਾਂਦੇ ਆ। ਲਓ ਵੀ ਮਿੱਤਰੋ, ਆ ਗਏ ਆਪਾਂ ਬਾਹਰ। ਮੱਥਾ ਟੇਕ ਲਿਆ ਸੀ ਆਪਾਂ ਗੁਰੂ ਘਰ। ਮੱਥਾ ਟੇਕ ਕੇ ਤਾਂ ਆਪਾਂ ਬਾਹਰ ਮਹਾਂਵੀਰ ਨੂੰ ਲੱਭਣ ਦਾ ਤਾਂ ਮਹਾਂਵੀਰ ਮੇਰੇ ਖਿਆਲ ਨਾਲ ਚਲ ਗਿਆ। ਮਹਾਂਵੀਰ ਇੱਥੇ ਦਿਖਣ ਨਹੀਂ ਦਿਆ ਕਦੇ ਵੀ। ਮਹਾਂਵੀਰ ਮੈਂ ਉੱਥੇ ਭੱਜ ਗਿਆ ਤੇ ਉੱਥੇ ਹੈਗਾ ਨਹੀਂ ਆ। ਲੱਭਦੇ ਮਹਾਂਵੀਰ ਨੂੰ, ਮਹਾਂਵੀਰ ਨੂੰ ਲੱਭਦੇ ਆ, ਵੇਖਦੇ, ਨਹੀਂ ਤੇ ਫਿਰ ਟਰਾਲੇ ਵੱਲ ਜਾਂਦੇ ਆ। ਉੱਥੇ ਹੋਣਾ, ਟਰਾਲੇ 'ਚ ਵੇਖਦੇ ਆ। ਉਹ ਵੀ ਫੋਨ ਤੇ ਤੇ ਲੱਗਣਾ ਨਹੀਂ। ਉੱਥੇ ਜਾਂਦੇ ਆ ਤੇ ਉਹਨੂੰ ਵੇਖਦੇ ਆ ਕਿੱਥੇ ਗਿਆ।
ਲੋ ਜੀ, ਟਰਾਲੇ ਵਾਲੇ ਫੋਨ ਲਾਈ ਜਾਂਦੇ, ਕਹਿੰਦੇ ਚਾਹ ਪਾਣੀ ਪੀਣਾ ਤੇ ਜੈਸਿਆਂ ਤੂੰ ਆ ਤੇ ਚਾਹ ਪਾਣੀ ਲਿਆ ਕੇ ਦੇ ਦੇ। ਇਹਨਾਂ ਕੋਲ ਜਾਂਦੇ ਆ ਤੇ ਬਾਬਾ ਫਾਰਮ ਵਾਲੇ ਵੀਰ ਇਹੋ ਹੀ ਇਹੋ ਹੀ ਆ ਬਾਬਾ ਰਾ ਆਓ ਬੈਠਾ ਬਾਬਾ ਫਾਰਮ ਵਾਲਾ। ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਸੈਰ ਸਪਾਟੇ ਤੇ। ਵੀਰਾਂ ਦੇ ਰਾਜੋਕਿਆਂ ਵਾਲੇ ਲੰਗਰ ਲੱਗਾ, ਰਾਜੋਕਿਆਂ ਵਾਲਾ ਲੰਗਰ ਵੇਖ ਕੇ ਉਹਨਾਂ ਕਿੱਥੇ ਲੱਗਾ। ਹੁਣ ਆਪਾਂ ਜਾਣਦਾ ਸਾਰੇ ਜਣੇ, ਜਸਕਰਨ ਸਿੰਘ, ਰਾਣਾ, ਜਸ਼ਨ, ਕੀਰਤਨ ਦੇ ਬਲੌਗਰ ਸਾਹਿਬ ਕਰਨ ਤੇ ਗੋਰਾ। ਲੋ ਵੀ ਮਿੱਤਰੋ, ਕਰੋ ਚੈੱਕ ਸੰਗਤ। ਕਿਉਂ ਰੋਹ ਪੀਣ ਲੱਗੇ ਕਰਨ ਹੋਣੀ ਤੇ ਰੋਹ ਪੀ ਰਹੇ ਨੇ ਰੋਹ। ਕਰਨ ਸ਼ਾਹ ਰੋਹ ਪੀ ਲਈਏ। ਲਓ ਜੀ, ਪੀਏ ਰੋਹ ਤੇ ਚੱਲੇ ਹੁਣ ਟਰਾਲੇ ਵੱਲ ਨੂੰ। ਸੰਗਤ ਬਹੁਤ ਹੋ ਗਈ ਆ ਤੇ ਅਸੀਂ ਦੂਰ ਵਾਹਵਾ ਆਏ ਆ ਬੌਲੀ ਸਾਹਿਬ ਤੋਂ। ਤੇ ਕਰਨ ਆਪਾਂ ਕਿੰਨੀ ਕੁ ਦੂਰ ਆਏ ਆ?
ਆਪਾਂ ਢਾਈ ਤਿੰਨ ਕਿਲੋਮੀਟਰ ਦੂਰ ਆਏ।
ਤੇ ਇੱਥੋਂ ਜਾਮ ਲੱਗਣਾ ਸ਼ੁਰੂ ਹੋ ਗਿਆ ਤੇ ਤੜਕੇ ਕੀ ਤੇਰਾ ਹੋ ਜੂ ਪੂਰੀ ਐ ਸੰਗਤ ਭੀੜ ਪੂਰੀ ਹੋ ਜੂਗੀ। ਬਹਿ ਜਾ ਬਹਿ ਜਾ, ਇੰਨੀ ਨਾ ਬੜ ਗਈ। ਲੋ ਵੀ ਮਿੱਤਰੋ, ਆ ਗਿਆ ਵਾ ਟਰਾਲੇ ਜਹਨ ਹੋਣੀ ਪੈ ਪ੍ਰਦੀਪ ਕਾਲਾ ਜੱਟ ਤੇ ਮਹਾਂਵੀਰ ਵੀ ਵਾਲ ਵਾਲ ਖਿਲਾਰੀ ਫਿਰਦਾ, ਰਾਣਾ ਵੀ, ਗੋਰਾ ਸਿੰਘ ਵੀ, ਇੰਦੂ ਵੀ ਛੱਡ ਕੇ ਪੱਖੀਆਂ ਪੈਰ ਉਹਨਾਂ ਦੇ। ਕਾਲਿਆ ਬੇਲੀ ਆਏ ਤੇਰੇ ਕੀਰਤਨ ਦਾ ਐਨਕਾਂ ਲਾ ਲਾ ਵੇਖਣ ਡਿਆ ਤੇ। ਉਹ ਵੀ ਮਿੱਤਰੋ, ਗੋਰੇ ਹੋਣੀ ਚੱਲੇ ਮੱਥਾ ਟੇਕਣ, ਕਰਨ ਰਾਣਾ ਦੇ ਕਾਲਾ ਦੇ ਸਾਡਾ ਮੋਟੂ ਸਾਹਿਬ ਤੇ ਜਸ਼ਨ ਹੋਣੀ ਗਾੜੀ ਜਾਂਦਾ ਤੇ ਆਪਾਂ ਚੱਲੇ ਆ ਕੈਮਰੇ ਵਾਲੇ ਵੀਰ ਕੋਲ, ਉਹ ਜਾ ਕੇ ਚਾਹ ਪਾਣੀ ਪੀਂਦੇ ਆ। ਟੈਂਕੀ ਕੋਲੇ ਹੀ ਆ, ਟੈਂਕੀ ਕੋਲੇ ਚੱਲੀਏ ਆਪਾਂ। ਕੈਮਰੇ ਕੋਲ ਜਾਂਦੇ ਆ ਤੇ ਅੱਜ ਜੋ ਮੈਂ ਵੇਖਿਆ ਨਾ, ਮੈਂ ਤਾਂ ਮੋਟਾ ਗਿਆ ਹਾਂ ਸ਼ੀਸ਼ਾ ਲੈਣ ਉੱਥੇ। ਕੀ ਹੋ ਗਿਆ ਮੋਟਿਆ ਤੁਸੀਂ?
ਹੋਰ ਸ਼ੀਸ਼ਾ ਬਣ ਗਿਆ।
ਕਿੰਨੀ ਕੁ ਲੜਾਈ ਹੋਈ ਇਹਦੇ?
ਪੂਰੀ।
ਤਲਵਾਰਾਂ ਪੂਰੀਆਂ ਚੱਲੀਆਂ, ਆਪਾਂ ਕਿਹੜੇ ਹਿਸਾਬ ਨਾਲ ਬਚੇ ਆ?
ਪੂਰੀ ਪੂਰੀ ਚੱਲੀ ਆ।
ਲਾਓ ਤੇ ਰਗੜਾ, ਫਿਰ ਆਪਾਂ ਵੀ ਲਾ ਲਾਂਗੇ ਆਪਣੇ।
ਲਓ, ਜਸ਼ਨ ਤੁਰਿਆ ਆਉਂਦਾ ਜੀ। ਪਰ ਲੜਾਈ ਬਹੁਤ ਜ਼ਿਆਦਾ ਹੋਈ ਆ। ਓਏ ਲੋ ਵੀ ਮਿੱਤਰੋ, ਆਪਾਂ ਵੀ ਕੈਮਰੇ ਵੱਲ ਮਿਲ ਆਏ ਹਾਂ। ਹੁਣ ਆਪਾਂ ਲਗੇ ਟਰਾਲੇ ਦੇ ਇਹ ਵਿਰਾਸਤੇ ਖਾਲਸਾ।
ਤੇ ਸੰਗਤ ਚੈੱਕ ਕਰੋ। ਆਪਾਂ ਦਿਨੇ ਵੇਖ ਕੇ ਆਵਾਂਗੇ, ਹੁਣ ਤਾਂ ਹਨੇਰਾ ਹੋ ਗਿਆ।
ਤੇਰੇ ਪੈਸੇ ਲੈਤੇ ਆ?
ਪੰਜਾਹ ਰੁਪਏ।
ਨਹੀਂ ਨਹੀਂ ਯਾਰ, ਫ੍ਰੀ ਹੈ।
ਉਂਝ ਹੀ ਲਾਇਆ ਏ।
ਇੱਧਰ ਦੇਖਣ ਵਾਸਤੇ ਹੀ ਆ ਇਹ।
ਉਹਦੇ ਵਿੱਚ ਨਹੀਂ ਬਹਿਣ ਦਿੰਦੇ। ਲਓ ਜੀ ਮਤਲਬ ਆਪਾਂ ਪ੍ਰਸ਼ਾਦਾ ਛਕਣ ਦਾ ਨਾਲੇ ਆ ਵੀਰਾਂ ਨੂੰ ਛੱਡ ਆਈਏ। ਵੀਰਾਂ ਦੇ ਟਰਾਲੇ 'ਚ, ਆਪਣੇ ਪਿੰਡੋਂ ਹੀ ਵੀਰਾਂ ਦੇ। ਚੈੱਕ ਕਰੋ ਸੰਗਤ, ਇੱਕ ਟਰਾਲਾ ਆਉਂਦਾ ਤੇ ਇੱਕ ਜਾਂਦਾ। ਲੈ ਵੀ ਮਿੱਤਰਾ, ਸਵੇਰ ਨੂੰ ਐ ਲਹਿਰਾਂ ਬਹਿਰਾਂ ਜਾਣੀਆਂ ਸੰਗਤ ਦੀਆਂ।
ਹਾਂਜੀ ਹਾਂਜੀ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਵਧੀਆ ਜੀ, ਪੇਠਾ ਖਵਾ ਪੇਠਾ ਖਵਾ ਦੇ।
ਪੂਰਾ ਨਜ਼ਾਰਾ ਹੈਂ?
ਪੇਠੇ ਵਾਲੀ ਦੁਕਾਨ।
ਉਹ ਪੇਠਾ ਨਹੀਂ, ਆਪਾਂ ਕਰਾਰੀ ਚ- ਮਿੱਠੀ ਚੀਜ਼ ਨਹੀਂ ਖਾਣੀ ਮੰਮਾ, ਕੋਈ ਕਰਾਰੀ ਚੀਜ਼ ਖਾਣੀ, ਜਿਹੜੀ ਮਰਜ਼ੀ ਖਾ ਲਾਂਗੇ।
ਕਿਉਂ?
ਪੇਠਾ ਤੈਨੂੰ ਖਵਾ ਦੇਣਾ ਵਾ ਪ੍ਰਸ਼ਾਦਾ ਛਕ ਕੇ ਤੇ ਪੇਠਾ ਖਾ ਲੈਨੇ ਕੋਈ ਨੀ।
ਕੱਲ ਆਪਾਂ ਪ੍ਰਸ਼ਾਦ ਖੜਨਾ ਸੀ।
ਹਾਂ, ਕੱਲ ਆਪਾਂ ਸੋਲਾਂ ਤਰੀਕ ਨੂੰ ਜਾਣਾ ਹੈ।
ਨਹੀਂ ਖੜਨਾ ਆਪਾਂ। ਆਹ ਪੰਦਰਾਂ ਨੂੰ ਲੈ ਲਾਂਗੇ ਪ੍ਰਸ਼ਾਦ।
ਪੰਦਰਾਂ ਨੂੰ ਤਾਂ ਭੀੜ ਬੜੀ ਹੋਣੀ, ਨਾਲੇ ਨਾ ਹੋਲੇ ਮਹੱਲੇ ਵਾਲੇ ਦਿਨ ਮਹਿੰਗਾ ਕਰ ਦੇਣਾ।
ਤੇ ਕੱਲ
ਮੈਂ ਮੈਂ ਤਾਂ ਕੱਲ ਲਾ ਕੇ ਰੱਖ ਲੈਣਾ। ਲਓ ਜੀ, ਕਰੋ ਚੈੱਕ, ਟਰੈਕਟਰ ਟਰਾਲਾ, ਟਰੈਕਟਰ ਟਰਾਲਾ, ਗੱਡੀਆਂ, ਮੋਟਰਸਾਈਕਲ, ਵਾਹ ਜੀ ਵਾਹ। ਨਹੀਂ ਬਾਬਾ ਜਸ਼ਨ ਆਂਦੇ ਆ। ਲਓ ਵੀ ਮਿੱਤਰੋ, ਆ ਗਿਆ ਵਾ ਪ੍ਰਸ਼ਾਦਾ ਛਕ ਕੇ ਤੇ ਬਾਹਰ, ਤੇ ਸਾਰੇ ਵੀਰ ਤੁਰੇ ਜਾਂਦੇ ਨੇ ਟਰਾਲੇ ਨੂੰ ਜਾਣਾ ਆਪਾਂ। ਮਹਾਂਵੀਰ ਕਰਨ ਰਾਣਾ ਕਾਲੇ ਜੱਟ ਨਹੀਂ ਮਗਰ ਆ ਤੇ ਪ੍ਰਦੀਪ ਸਿੰਘ ਸਾਰੇ ਜਾਂਦਾ ਬਾਈ ਟਰਾਲੇ ਹੁਣ। ਇਹ ਸੰਗਤ ਬਹੁਤ ਜ਼ਿਆਦਾ ਆ ਗਈ ਆ, ਰਿਕਾਰਡ ਟੁੱਟ ਜਾਣੇ ਆ। ਮਹਾਂਵੀਰ ਖੰਡੇ ਵਾਲੀ ਚੌਂਕ ਹੋ ਗਏ, ਖੰਡੇ ਵਾਲੀ ਪਾਰਕ 'ਚ ਫਿਰ ਜਾਂਦੇ ਆ ਨੂੰ। ਲਓ ਵੀ ਮਿੱਤਰੋ, ਆ ਗਏ ਆਪਾਂ ਖੰਡੇ ਵਾਲੀ ਪਾਰਕ 'ਚ। ਸ਼੍ਰੀ ਅਨੰਦਪੁਰ ਸਾਹਿਬ ਸਾਡਾ ਮਾਣ।
ਸਾਰਿਆਂ ਨੇ ਚੱਪਲਾਂ ਪਾਈਆਂ, ਮੈਂ ਇਕੱਲਾ ਹੀ ਨੰਗੇ ਪੈਰੀਂ। ਮੇਰੀਆਂ ਚੱਪਲਾਂ ਰਹਿ ਗਈਆਂ ਲੰਗਰ ਤੇ ਹੀ। ਤੇ ਬਹਿਣਗੇ ਹੁਣ ਇੱਥੇ ਦਸ ਮਿੰਟ ਤਾਂ ਫਿਰ ਜਾਵਾਂਗੇ ਟਰਾਲੇ ਨੂੰ। ਲਓ ਵੀ ਮਿੱਤਰੋ, ਆ ਗਏ ਆਪਾਂ ਟਰਾਲੇ ਤੇ ਲੱਗੇ ਨੂੰ ਸੌਣ। ਜੱਸੀ ਵੀ ਸੌਣ ਲੱਗੇ ਨਾ ਆਪਾਂ?
ਹਾਂਜੀ ਵੀਰ ਜੀ, ਸੌਣ ਲੱਗੇ ਆ।
ਜੱਸੀ ਹੋਣੀ ਵੀ ਸੌਣ ਲੱਗੇ ਆ। ਮਾਂ ਵੀ ਹੋਣੀ ਵੀ ਇੱਧਰ ਵਾਲ ਵੂਲ ਖਲਾਈ ਫਿਰਦੇ ਆ। ਜਸ਼ਨ ਹੋਣੀ ਵੀ ਕਰਨ ਤੇ ਕੀਰਤਨ ਹੋਣ ਲੱਗੇ ਬਸ ਸੌਣ। ਲੋ ਵੀ ਮਿੱਤਰੋ, ਅੱਜ ਦੇ ਵਲੌਗ ਦੀ ਇੱਥੇ ਸਮਾਪਤੀ। ਤੁਹਾਨੂੰ ਮਿਲਦੇ ਆ ਕੱਲ ਨਵੇਂ ਵਲੌਗ 'ਚ।